ਇਹਨਾਂ ਤਸਵੀਰਾਂ ਦੇ ਵਿੱਚ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਇਹ Social Media ਤੇ ਕਾਫੀ ਜ਼ਿਆਦਾ ਐਕਟਿਵ ਹੈ ਅਤੇ PRODUCER DXXX ਦੇ ਨਾਮ ਦੇ ਨਾਲ ਇਹ ਨੌਜਵਾਨ ਬੇਹੱਦ ਮਸ਼ਹੂਰ ਹੈ, ਜਿਸ ਦੇ ਖਿਲਾਫ ਹੁਣ ਬਰਨਾਲਾ ਦੇ ਥਾਣਾ ਧਨੌਲਾ ਦੀ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਪ੍ਰੋਡਿਊਸਰ ਅਤੇ ਉਸ ਦੇ ਸਹਿਯੋਗੀਆਂ ਤੇ ਜੋਗੀ ਸਮੁਦਾਇ ਦੇ ਖਿਲਾਫ ਵੀਡੀਓ ਬਣਾਉਣ ਅਤੇ ਅਪਲੋਡ ਕਰਨ ਦੇ ਇਲਜ਼ਾਮ ਲੱਗੇ ਨੇ। ਥਾਣਾ ਧਨੌਲਾ ਦੇ ਵਿੱਚ ਇਕੱਠੇ ਹੋਏ ਜੋਗੀ ਸਮੁਦਾਇ ਨੇ ਪ੍ਰੋਡਿਊਸਰ ਅਤੇ ਉਸ ਦੀ ਟੀਮ ਦੇ ਖਿਲਾਫ ਕਾਰਵਾਈ ਕਰਕੇ ਚੈਨਲ ਬੰਦ ਕਰਨ ਦੀ ਮੰਗ ਕੀਤੀ ਹੈ। ਪੁਲਿਸ ਦੇ ਮੁਤਾਬਕ ਹਰਿੰਦਰ ਸਿੰਘ ਉਰਫ ਪ੍ਰੋਡਿਊਸਰ ਅਤੇ ਉਸ ਦੇ ਸਾਥੀਆਂ ਤੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦੇ ਮੁਤਾਬਕ ਪ੍ਰੋਡਿਊਸਰ ਅਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਹੈ। ਇਸ ਮੌਕੇ ਤੇ ਪ੍ਰਦਰਸ਼ਨ ਵੀ ਕੀਤਾ ਗਿਆ ਜੋਗੀ ਸਮੁਦਾਇ ਦੇ ਵੱਲੋਂ ਅਤੇ ਉਹਨਾਂ ਦੇ ਵੱਲੋਂ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਬਿਆਨ ਵੀ ਸਾਹਮਣੇ ਆਏ ਨੇ। ਸੋ ਇੱਕ ਵਾਰ ਤੁਹਾਨੂੰ ਇਹਨਾਂ ਤਸਵੀਰਾਂ ਤੇ ਬਿਆਨਾਂ ਦਾ ਰੁਖ ਕਰਵਾਉਂਦੇ ਹਾਂ।
ਸੈਂਟੂ ਰਾਮ ਜੀ, ਪਿੰਡ ਮੇਰਾ ਬਡਰੁੱਖਾਂ। ਮੈਂ ਵੀ ਜੋਗੀ ਬਰਾਦਰੀ ਨੂੰ ਬਿਲੋਂਗ ਕਰਦਾ। ਇਹ ਆਪਣੇ ਜੀ ਦੁੰਨੇ ਦੇ ਕੋਟ ਤੋਂ ਪ੍ਰੋਡਿਊਸਰ ਹੈ।
ਕੌਣ ਆ ਉਹ?
ਉਹ ਜੋਗੀ ਬਰਾਦਰੀ ਬਾਰੇ ਵੀ, ਹੋਰ ਵੀ ਬਰਾਦਰੀਆਂ ਬਾਰੇ ਬਹੁਤ ਮੰਦ ਚੰਦ ਬੋਲਦਾ ਹੈਗਾ, ਬਹੁਤ ਜ਼ਿਆਦਾ ਵੀਡੀਓ ਬਣਾ ਕੇ ਪਾਉਂਦਾ ਹੈਗਾ। ਕਦੀ ਕਿਸੇ ਬਰਾਦਰੀ ਬਾਰੇ ਪਾਤੀ, ਕਦੀ ਕਿਸੇ ਬਰਾਦਰੀ ਬਾਰੇ ਪਾਤੀ। ਉਹਨਾਂ ਪਾਉਣ ਕਾਰਨ ਉਹ ਆਪਦੇ ਕਾਫੀ ਆਪਦੇ YouTube ਆਪਦੇ ਚੈਨਲ ਕਾਫੀ ਅੱਗੇ ਪਹੁੰਚਣਾ ਚਾਹੁੰਦਾ ਹੈਗਾ। ਉਹ 'ਤੇ ਪਹਿਲਾਂ ਵੀ ਦੋ ਪਰਚੇ ਹੋ ਚੁੱਕੇ ਨੇ, ਕਿਉਂਕਿ ਦੋ ਪਰਚੇ ਹੋਣ ਦੇ ਬਾਵਜੂਦ ਵੀ ਪਤਾ ਨਹੀਂ ਉਹ ਕਿਸੇ ਆਪਦੀ ਪਾਵਰ ਨਾਲ ਜਾਂ ਪੈਸੇ ਤੌਰ ਨਾਲ ਪਤਾ ਨਹੀਂ ਕਿਵੇਂ ਬਾਹਰ ਆ ਗਿਆ। ਠੀਕ ਹੈ ਨਾ? ਅਸੀਂ ਇਹੀ ਮੰਗ ਕਰਦੇ ਹਾਂ, ਕਿਉਂਕਿ ਜੇ ਐਤਕੀ ਉਹਨੇ ਪੰਗਾ ਲਿਆ ਗਾ ਜੋਗੀ ਬਰਾਦਰੀ ਨਾਲ, ਕਿਉਂਕਿ ਜਿਹੜੇ ਜੋਗੀ ਬਰਾਦਰੀ ਨੇ ਐਡੇ ਐਡੇ ਸੱਪ ਨਹੀਂ ਛੱਡੇ ਫੜਨ ਨੂੰ, ਇਹ ਪ੍ਰੋਡਿਊਸਰ ਦਾ ਕੋਈ ਵੱਡੀ ਗੱਲ ਨਹੀਂ। ਕਿਉਂਕਿ ਹੁਣ ਅਸੀਂ ਐਸਪੀ ਦੇ ਦਰਖਾਸਤ ਐਪਲੀਕੇਸ਼ਨ ਦਿੱਤੀ ਹੈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਵੀ ਕਹਿੰਦੇ ਐਸਐਚਓ ਸਾਹਿਬ ਲਵੇ ਮਾਰਕ ਹੋ ਕੇ ਆਊਗੀ। ਜੇ ਤਾਂ ਇੱਥੋਂ ਸਾਨੂੰ ਇਨਸਾਫ ਮਿਲ ਗਿਆ ਤਾਂ ਠੀਕ ਹੈ, ਜੇ ਨਾ ਮਿਲਿਆ ਅਸੀਂ ਹਾਈ ਲੈਵਲ ਤੱਕ ਜਾਵਾਂਗੇ। ਇਹ ਸਾਡੀ ਮੰਗ ਹੈ, ਕਿਉਂਕਿ ਜਿਹੜੀ ਸਾਡਾ ਇਹ ਹੈ, ਇਹ ਸਾਡਾ ਵੱਧ ਤੋਂ ਵੱਧ ਇਹਨਾਂ ਜਿੰਨੇ ਵੀ ਚੈਨਲ ਨੇ, ਜਿੰਨਾ ਵੀ ਫੇਸਬੁੱਕ ਤੇ ਜਿੱਥੇ ਵੀ ਇਹਨਾਂ ਦੇ ਚੈਨਲ ਚੱਲਦੇ ਨੇ, ਉਹ ਸਾਰਿਆਂ ਤੇ ਬੈਨ ਕੀਤਾ ਜਾਵੇ ਔਰ ਸਾਨੂੰ ਇਨਸਾਫ ਮਿਲੇ।
ਮੈਂ ਅਜੀਤ ਰਾਹੀ, ਐਮਸੀ ਸਮਾਣਾ ਮੰਡੀ ਤੋਂ ਜੀ। ਮੈਂ ਟਿਹਾ ਬਰਾਦਰੀ ਨਾਲ ਸੰਬੰਧ ਰੱਖਦਾ, ਜੋਗੀ ਟਿਹਾ ਬਰਾਦਰੀ ਨੂੰ।
ਅੱਜ ਕੀ ਮਾਮਲਾ ਜਿਹੜਾ ਤੁਸੀਂ ਇੱਥੇ ਥਾਣੇ ਪਹੁੰਚੇ ਹੋ?
ਅਸੀਂ ਮਾਮਲਾ ਇਹ ਹੈ ਕਿ ਇੱਥੇ ਕੋਈ ਪ੍ਰੋਡਿਊਸਰ ਹੈ, ਉਹ ਸਾਡੀ ਬਰਾਦਰੀ ਦੇ ਖਿਲਾਫ ਮੂਵੀਆਂ ਬਣਾਉਂਦਾ, ਉਹ ਗਲਤ ਬਣਾਉਂਦਾ ਕਿ ਉਹ ਕੁੱਤੇ ਬਿੱਲੇ ਫੜ ਕੇ, ਜਾਣੀ ਕਿ ਇਹ ਲਾ ਲਓ ਵੀ ਸਾਡੀ ਬਰਾਦਰੀ ਦਾ ਇੰਨਾ ਜਲੂਸ ਕੱਢਿਆ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਡੇ ਸੁਨੀਲ ਪੌਲ ਜੀ ਰੋਪੜ ਤੋਂ ਆਏ ਨੇ, ਇਹ ਸਾਡੇ ਕੰਡਾਲ ਸਾਹਿਬ ਜੀ ਨੇ ਰੋਪੜ ਤੋਂ।
ਕੀ ਕਿਹਾ ਗਿਆ ਉਹਦੇ ਵਿੱਚ, ਕਹੀ ਜੀ ਵੀਡੀਓ ਇੱਕ?
ਉਹਦੇ ਮਤਲਬ ਇਹ ਹੈ ਜੀ, ਉਹ ਸਾਡੀ ਬਰਾਦਰੀ ਨੂੰ ਬਦਨਾਮ ਕਰਦਾ ਹੈ ਵੀ ਇਹਨਾਂ ਜਿਹੜੇ ਗਲਤ ਕੰਮ ਕਰਦੇ ਨੇ, ਸਾਡੀਆਂ ਕੁੜੀਆਂ ਧੀਆਂ ਭੈਣਾਂ ਦੇ ਖਿਲਾਫ ਵੀ ਬਹੁਤ ਕੁਝ ਬੋਲਿਆ। ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜੇ ਤਾਂ ਇਸ ਤੇ ਪਰਚਾ ਪੂਰੀ ਟੀਮ ਤੇ ਪਰਚਾ ਨਾ ਪਿਆ ਤਾਂ ਅਸੀਂ ਬੜਾ ਸੰਘਰਸ਼ ਰੱਖਾਂਗੇ। ਅਸੀਂ ਭਗਵੰਤ ਮਾਨ ਤੱਕ ਵੀ ਜਾਵਾਂਗੇ, ਦਿੱਲੀ ਤੱਕ ਵੀ ਜਾਵਾਂਗੇ, ਲੇਕਿਨ ਅਸੀਂ ਇਹ ਆਪਣੀ ਮੰਗ ਪੂਰੀ ਕਰਵਾਵਾਂਗੇ ਔਰ ਇਹਨਾਂ ਨੂੰ ਸੱਚ ਤੱਕ ਸਜ਼ਾ ਨਾ ਮਿਲੇ, ਅਸੀਂ ਬਿਲਕੁਲ ਚੁੱਪ ਕਰਕੇ ਨਹੀਂ ਬੈਠਾਂਗੇ।
ਹੋ ਤੁਸੀਂ ਅਫਸਰਾਂ
ਅਸੀਂ ਐਸਐਸਓ ਸਾਹਿਬ ਨੂੰ ਮਿਲੇ ਹਾਂ, ਇਹਨਾਂ ਨੇ ਕਿਹਾ ਵੀ ਸਾਡੇ ਕੋਲ ਚਿੱਠੀ ਇੱਥੇ ਐਸਐਸਪੀ ਕੋਲ ਗਈ ਹੋਈ ਹੈ, ਮਾਰਕ ਹੋ ਕੇ ਆਏਗੀ। ਮਾਰਕ ਆਂਦਿਆਂ ਹੀ ਇਹਨਾਂ ਤੇ ਪਰਚਾ ਪਾ ਦਿੱਤਾ ਜਾਏਗਾ ਪੂਰੀ ਟੀਮ ਤੇ। ਜੇ ਪਰਚਾ ਨਾ ਪਿਆ, ਅਸੀਂ ਇਸ ਤੋਂ ਵੱਡਾ ਬਹੁਤ ਵੱਡਾ ਸੰਘਰਸ਼ ਕਰਾਂਗੇ। ਸਾਡੇ 10-15 ਸ਼ਹਿਰਾਂ ਦੇ ਬੰਦੇ ਆਏ ਨੇ ਅੱਜ। ਸਾਡਾ ਪੰਜਾਬ, ਹਰਿਆਣਾ, ਯੂਪੀ, ਬਿਹਾਰ, ਬੰਗਾਲ, ਮਹਾਰਾਸ਼ਟਰ, ਐਮਪੀ, ਗੁਜਰਾਤ, ਸਾਰੇ ਹੀ ਜਗ੍ਹਾ ਸਾਡੇ ਬਰਾਦਰੀ ਬਣ ਬੈਠੇ ਨੇ ਔਰ ਅਸੀਂ ਇਹ ਬਹੁਤ ਵੱਡਾ ਸੰਘਰਸ਼ ਕਰਾਂਗੇ ਜੇ ਇਹਨਾਂ ਨੂੰ ਅਰੈਸਟ ਨਾ ਕੀਤਾ ਗਿਆ, ਜਿਹੜਾ ਇਹਨਾਂ ਦਾ ਚੈਨਲ ਚੱਲ ਰਿਹਾ ਉਹਨਾਂ ਨੂੰ ਜੇ ਬੰਦ ਨਾ ਕੀਤਾ ਗਿਆ, ਅਸੀਂ ਇਸ ਚੁੱਪ ਕਰਕੇ ਅੱਜ ਨਾ ਬੈਠਾਂਗੇ ਔਰ ਨਾ ਹੀ ਬੈਠਾਂਗੇ।
ਇਹ ਸ਼ਿੰਦਾ ਨਾਥ ਨੇ ਜੀ, ਵਾਸੀ ਧਨੌਲਾ ਤੋਂ, ਧਨੌਲਾ ਮੰਡੀ 'ਚ ਰਹਿੰਦੇ ਨੇ। ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਕਾਰਵਾਈ ਕੀਤੀ ਗਈ ਉਹਨਾਂ ਦੇ SC ST Act and IT Act ਦੇ ਤਹਿਤ। ਹਰਿੰਦਰ ਸਿੰਘ ਉਰਫ ਪ੍ਰੋਡਿਊਸਰ ਤੇ ਕਿਸ਼ਨ ਦਾਸ ਇਹਦਾ ਸਾਥੀ, ਉਹਨਾਂ ਦੇ ਖਿਲਾਫ ਜੀ। ਇਹ ਮਾਮਲਾ ਜੀ, ਇਹ ਪ੍ਰੋਡਿਊਸਰ ਡੀ ਜਿਹੜਾ ਟ੍ਰਿਪਲ ਐਕਸ ਹੈ ਹਰਿੰਦਰ ਸਿੰਘ, ਇਹ ਨਾ ਕੋਈ ਇਹਨਾਂ ਨੇ ਵੀਡੀਓਜ਼ ਬਣਾਈਆਂ ਸੀ ਜੋਗੀ ਬਰਾਦਰੀ ਦੇ ਤੇ ਆਧਾਰ ਤੇ, ਜਿਨ੍ਹਾਂ ਦੇ ਮਤਲਬ ਉਹਨਾਂ ਨੇ ਜੋਗੀ ਬਰਾਦਰੀ ਵੱਲੋਂ ਕਿ ਵਿਰੋਧ ਕੀਤਾ ਗਿਆ ਵੀ ਇਹ ਸਾਡੀ ਬਰਾਦਰੀ ਦੀ ਉਹ ਕੀਤੀ ਗਈ ਆ। ਦੋ ਬੰਦੇ ਬਾਈ ਨੇਮ ਨੇ ਜੀ, ਬਾਕੀ ਅਣਪਛਾਤੇ ਨੇ। ਉਹ ਤਫਤੀਸ਼ ਦਾ ਹਿੱਸਾ ਜੀ, ਤਫਤੀਸ਼ ਦੌਰਾਨ ਜਿਹੜੀ ਚੀਜ਼ ਸਾਹਮਣੇ ਆਊ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਹਾਂਜੀ, ਗ੍ਰਿਫਤਾਰ ਕਰ ਲਿਆ।
ਕਿੰਨੇ ਜਣਾਂ ਦੀ ਪਈ ਹੈ ਜੀ?
ਦੋ ਦੋਸ਼ੀ ਜੀ।